ਇਸ ਸਾਲ ਦੀਵਾਲੀ ਤੇ ਕਈ ਫਿਲਮਾਂ ਵਿਚਾਲੇ ਸਖਤ ਮੁਕਾਬਲਾ ਹੋਣ ਜਾ ਰਿਹਾ ਹੈ। ਦੀਵਾਲੀ ਦੇ ਮੌਕੇ ਤੇ ਭੂਲ ਭੁਲੱਈਆ ਤਿੰਨ ਤੋਂ ਲੈ ਕੇ ਗੇਮ ਚੇਂਜਰ ਵਰਗੀਆਂ ਫਿਲਮਾਂ ਪਰਦੇ ਤੇ ਆ ਸਕਦੀਆਂ ਨੇ। ਦੱਸ ਦਈਏ, ਦਰਸ਼ਕ ਸਾਲ ਵੀਹ ਸੌ ਚੌਵੀ 'ਚ ਰਿਲੀਜ਼ ਹੋਣ ਵਾਲੀਆਂ ਕਈ ਵੱਡੀਆਂ ਫਿਲਮਾਂ ਦਾ ਬੇਸਬਰੀ ਨਾਲ ਇੰਤਜ਼ਾਰ ਜਿਹੜਾ ਹੈ ਉਹ ਕਰ ਰਹੇ ਨੇ। ਇਹਨਾਂ 'ਚ ਹਿੰਦੀ ਤੇ ਦੱਖਣੀ ਫਿਲਮ ਵੀ ਸ਼ਾਮਿਲ ਨੇ। ਅਜਿਹੇ 'ਚ ਕਾਰਤਿਕ ਆਰੀਅਨ ਦੀ ਭੂਲ ਭੁਲੱਈਆ ਤਿੰਨ ਤੋਂ ਲੈ ਕੇ ਰਾਮ ਚਰਨ ਦੀ ਗੇਮ ਚੇਂਜਰ ਵਰਗੀਆਂ ਵੱਡੀਆਂ ਜਿਹੜੀ ਵੱਡੇ ਬਜਟ ਦੀਆਂ ਫਿਲਮਾਂ ਨੇ, ਉਹ ਇਸ ਸਾਲ ਦੀਵਾਲੀ ਦੇ ਮੌਕੇ ਤੇ ਰਿਲੀਜ਼ ਹੋਣ ਜਾ ਰਹੀਆਂ ਨੇ। ਅਜਿਹੇ 'ਚ ਬਾਕਸ ਆਫਿਸ ਤੇ ਦੋਵਾਂ ਵਿਚਾਲੇ ਇੱਕ ਜ਼ਬਰਦਸਤ ਟੱਕਰ ਦੇਖਣ ਨੂੰ ਮਿਲ ਸਕਦੀ ਹੈ। ਦੱਸ ਦਈਏ, ਸਾਲ ਵੀਹ ਸੌ ਚੌਵੀ ਦੇ ਦੂਜੇ ਅੱਧ ਵਿੱਚ ਵੱਡੀਆਂ ਫਿਲਮਾਂ ਲਈ ਕਈ ਜਿਹੜੀ ਚੀਜ਼ਾਂ ਨੇ ਪਹਿਲਾਂ ਤੋਂ ਹੀ ਗਰਮ ਹੋ ਰਹੀਆਂ ਨੇ, ਕਿਉਂਕਿ ਇਸ ਸਾਲ ਦੇ ਆਖਰੀ ਛੇ ਮਹੀਨਿਆਂ ਵਿੱਚ ਕੁਝ ਵੱਡੀਆਂ ਤੇ ਬਿਹਤਰੀਨ ਫਿਲਮਾਂ ਰਿਲੀਜ਼ ਹੋਣ ਜਾ ਰਹੀਆਂ ਨੇ। ਦੱਸ ਦਈਏ, ਜਿਨ੍ਹਾਂ ਦਾ ਹਰ ਕੋਈ ਬੇਸਬਰੀ ਨਾਲ ਇੰਤਜ਼ਾਰ ਜਿਹੜਾ ਹੈ ਉਹ ਕਰ ਰਿਹਾ ਹੈ। ਫਿਲਮ ਇੰਡਸਟਰੀ ਦੀ ਇਹਨਾਂ ਵੱਡੀਆਂ ਫਿਲਮਾਂ ਲਈ ਕਈ ਜਿਹੜੀ ਤਿਆਰੀਆਂ ਨੇ ਉਹ ਵੀ ਸ਼ੁਰੂ ਹੋ ਗਈਆਂ ਨੇ। ਅਜਿਹੀ ਸਥਿਤੀ ਵਿੱਚ ਇੱਕ ਤੋਂ ਇੱਕ ਬਾਅਦ ਰਿਲੀਜ਼ ਕਈ ਸਕਰੀਨਿੰਗਾਂ ਤੇ ਦੀ ਵੰਡ ਵਿੱਚ ਟਕਰਾਵ ਜਿਹੜੇ ਆ ਦੇਖਣੇ ਉਹ ਲਾਜ਼ਮੀ ਨੇ, ਜਿਸ ਪੈਚ ਜਿਸ ਕਾਰਨ ਵਿਤਰਕਾਂ ਤੇ ਪ੍ਰਦਰਸ਼ਕਾਂ ਨੂੰ ਸਮਾਂ ਸਾਰਣੀ ਬਣਾਉਣ ਵਿੱਚ ਦਿੱਕਤ ਦਾ ਸਾਹਮਣਾ ਕਰਨਾ ਪਵੇਗਾ। ਅਜਿਹੇ 'ਚ ਦੱਸ ਦਈਏ, ਅਜਿਹੇ 'ਚ ਹੀ ਜਿਹੜੀ ਵੱਡੀ ਫਿਲਮਾਂ ਲਈ ਸਕਰੀਨਿੰਗ ਹੈ ਉਹ ਵੀ ਬੁੱਕ ਕਰਵਾਉਣੀ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ, ਆਉਣ ਵਾਲੀ ਫਿਲਮਾਂ ਲਈ ਸਕਰੀਨ ਬੁਕਿੰਗ ਹੁਣ ਤੋਂ ਹੀ ਸ਼ੁਰੂ ਹੁੰਦੀ ਹੈ। ਜੇਕਰ ਆਪਾਂ ਗੱਲ ਕਰੀਏ ਵੀਹ ਸੌ ਚੌਵੀ ਵਿੱਚ ਰਿਲੀਜ਼ ਹੋਣ ਵਾਲੀਆਂ ਤਿੰਨ ਫੀਚਰਸ ਫਿਲਮਾਂ ਦੀ, ਤਾਂ ਉਹ ਜਿਹੜੀ ਇੱਕ ਵੱਡੇ ਬਜਟ ਨਾਲ ਰਿਲੀਜ਼ ਹੋਣ ਜਾ ਰਹੀਆਂ ਨੇ ਤੇ ਉਹਨਾਂ ਦੀ ਜਿਹੜੀ ਬੁਕਿੰਗ ਹੈ ਉਹ ਵੀ ਸ਼ੁਰੂ ਹੋ ਗਈ ਹੈ। ਉਸ ਦੇ ਵਿਚਕਾਰ ਹੀ ਆਪਣੇ ਪ੍ਰੋਜੈਕਟ ਲਈ ਸਾਰੇ ਇਸ਼ਤਿਹਾਰਾਂ ਨੂੰ ਪਹਿਲਾਂ ਤੋਂ ਲੌਕ ਕਰਨਾ ਜਿਹੜਾ ਹੈ ਉਹ ਵੀ ਸ਼ੁਰੂ ਹੋ ਗਿਆ ਹੈ। ਉਸ ਨੂੰ ਭਰੋਸਾ ਹੈ ਕਿ ਤਿੰਨੋਂ ਫਿਲਮਾਂ ਬਹੁਤ ਹੀ ਕਮਾਈ ਕਰਨ ਵਾਲੀਆਂ ਨੇ ਤੇ ਭਾਰਤ ਵਿੱਚ ਚੰਗਾ ਪ੍ਰਦਰਸ਼ਨ ਜਿਹੜੀਆਂ ਫਿਲਮਾਂ ਹੈ ਉਹ ਕਰਨਗੀਆਂ। ਸਰੋਤ ਅੱਗੇ ਨੇ ਇਹ ਵੀ ਕਿਹਾ ਕਿ ਤਿੰਨਾਂ ਜਿਹੜੀ ਤਿੰਨੇ ਫਿਲਮ ਨੇ ਉਹ ਰੋਮਾਂਚਕ ਪ੍ਰੋਜੈਕਟਾਂ ਲਈ ਇਕੱਠੇ ਸਕਰੀਨਿੰਗ ਬੁੱਕ ਕਰਨ ਦਾ ਵਿਚਾਰ ਜਿਹੜਾ ਇਹ ਇਹ ਫਿਲਮਾਂ ਨੂੰ ਹੁਲਾਰਾ ਦਿੰਦਾ ਹੈ। ਤੇ ਨਾਲ ਹੀ ਜੇ ਗੱਲ ਕਰੀਏ ਦੇਵਰਾ ਦੀ, ਤਾਂ ਫਿਲਮ ਜਿਹੜੀ ਹੈ ਸਾਊਥ ਦੀ ਫਿਲਮ ਹੈ ਤੇ ਦੇਵਰਾ ਜਿਹੜੀ ਹੈ ਸਤਾਈ ਸਤੰਬਰ ਵੀਹ ਸੌ ਚੌਵੀ ਨੂੰ ਵੱਡੇ ਪਰਦੇ ਤੇ ਦਸਤਕ ਦੇਣ ਜਾ ਰਹੀ ਹੈ, ਜਦੋਂ ਕਿ ਭੂਲ ਭੁਲੱਈਆ ਤਿੰਨ ਜਿਹੜੀ ਤੀਜੀ ਹੈ, ਭੂਲ ਭੁਲੱਈਆ ਦਾ ਜਿਹੜਾ ਤੀਜਾ ਪਾਰਟ ਹੈ ਉਹ ਦੀਵਾਲੀ ਦੇ ਵੀਹ ਸੌ ਚੌਵੀ ਦੇ ਵੀਕਐਂਡ ਦੌਰਾਨ ਪਰਦੇ ਤੇ ਆਵੇਗੀ। ਦੂਜੇ ਪਾਸੇ ਪੁਸ਼ਪਾ ਟੂ ਦੀ ਗੱਲ ਕਰੀਏ ਤਾਂ ਪੁਸ਼ਪਾ ਨੇ ਲੋਕਾਂ ਦਾ ਦਿਲ ਜਿਹੜਾ ਜਿੱਤਿਆ ਸੀ ਤੇ ਹੁਣ ਪੁਸ਼ਪਾ ਟੂ ਵੀ ਆਪਣੀ ਰਿਲੀਜ਼ ਡੇਟ ਛੇ ਦਸੰਬਰ ਵੀਹ ਸੌ ਚੌਵੀ ਨੂੰ ਤੈਅ ਕਰ ਦਿੱਤੀ ਹੈ। ਦੱਸ ਦਈਏ, ਦੇਵਰਾ ਆਰ ਆਰ ਤੋਂ ਬਾਅਦ ਹੁਣ ਐਨ ਟੀ ਆਰ ਦੀ ਵੱਡੇ ਪਰਦੇ ਤੇ ਵਾਪਸੀ ਹੈ। ਦੱਸ ਦਈਏ, ਉਹ ਪਹਿਲੀ ਵਾਰ ਜਾਨਵੀ ਕਪੂਰ ਨਾਲ ਸਕਰੀਨ ਜਿਹੜੀ ਹੈ ਉਹ ਸ਼ੇਅਰ ਕਰਨਗੇ ਤੇ ਨਾਲ ਹੀ ਕਾਰਤਿਕ ਆਰੀਅਨ ਇੱਕ ਵਾਰ ਫਿਰ ਤੋਂ ਰੂਹ ਬਾਬਾ ਦੀ ਭੂਮਿਕਾ ਵਿੱਚ ਨਜ਼ਰ ਆਉਣਗੇ। ਦੱਸ ਦਈਏ, ਫਿਲਮ ਜਿਹੜੀ ਹੈ ਕਾਮੇਡੀ ਰੋਮਾਂਟਿਕ ਫਿਲਮ ਹੈ।
ਜਿਸ ਵਿੱਚ ਵਿਦਿਆ ਬਾਲਨ ਫਿਲਮ ਵਿੱਚ ਵਾਪਸੀ ਕਰੇਗੀ ਤੇ ਮਾਧੁਰੀ ਦੀਕਸ਼ਿਤ ਵੀ ਤੇ ਤ੍ਰਿਪਤੀ ਡਿਮਰੀ ਵੀ ਇਸ ਫਰੈਂਚਾਈਜ਼ ਵਿੱਚ ਸ਼ਾਮਲ ਹੋਣਗੀਆਂ। ਪੁਸ਼ਪਾ ਟੂ ਦੀ ਗੱਲ ਕਰੀਏ ਤਾਂ ਇਸ ਫਿਲਮ ਨੂੰ ਲੈ ਕੇ ਲੋਕਾਂ 'ਚ ਵੱਖਰੀ ਹੀ ਚਰਚਾ ਹੈ। ਫਿਲਮ ਇਸ ਸਾਲ ਦੀਆਂ ਸਭ ਤੋਂ ਚਰਚਿਤ ਫਿਲਮਾਂ ਵਿੱਚੋਂ ਇੱਕ ਹੈ, ਜਿਸ ਵਿੱਚ ਅੱਲੂ ਅਰਜੁਨ ਦੇ ਨਾਲ ਰਸ਼ਮਿਕਾ ਮੰਦਾਨਾ ਅਹਿਮ ਭੂਮਿਕਾ ਵਿੱਚ ਨਜ਼ਰ ਆਏਗੀ। ਤੇ ਦੱਸ ਦਈਏ ਜੇ ਕਾਰਤਿਕ ਆਰੀਅਨ ਦੀ ਭੂਲ ਭੁਲਈਆ ਦੀ ਗੱਲ ਕਰੀਏ, ਹਾਰਰ ਕਾਮੇਡੀ ਫਿਲਮ ਹੈ ਤੇ ਨਾਲ ਹੀ ਇਸ ਸਾਲ ਪਰਦੇ ਤੇ ਜਿਹੜੀ ਹੈ ਰਿਲੀਜ਼ ਹੋਵੇਗੀ। ਤੇ ਦੱਸ ਦਈਏ ਕੰਗਨਾ ਦੱਸ ਦਈਏ ਕੰਗੂਵਾ ਦੀ ਜਿਹੜੀ ਫਿਲਮ ਹੈ, ਪੀਰੀਅਡ ਡਰਾਮਾ ਕੰਗਨਾ, ਇੱਕ ਫੈਨਸ ਵਿੱਚ ਇੱਕ ਕਾਫੀ ਜ਼ਿਆਦਾ ਚਰਚਾ, ਕਾਫੀ ਜ਼ਿਆਦਾ ਕਰੇਜ਼ ਜਿਹੜਾ ਲੈ ਕੇ ਆਈ ਹੈ। ਦੱਸ ਦਈਏ ਦਿਸ਼ਾ ਪਟਾਨੀ, ਬੌਬੀ ਦਿਓਲ ਸਟਾਰਰ ਇਹ ਫਿਲਮ ਜਿਹੜੀ ਹੈ, ਕਈ ਪੋਸਟਰ ਜਿਹੜੇ ਨੇ ਉਹ ਸਾਹਮਣੇ ਆ ਚੁੱਕੇ ਨੇ ਤੇ ਲੋਕਾਂ ਦੀ ਜਿਹੜੀ ਬੇਸਬਰੀ ਹੈ ਇਸ ਫਿਲਮ ਨੂੰ ਲੈ ਕੇ ਉਹ ਜਿਹੜੀ ਹੈ ਉਹ ਵੱਧਦੀ ਹੀ ਜਾ ਰਹੀ ਹੈ। ਤੇ ਹੁਣ ਇਹ ਫਿਲਮ ਵੀ ਜਿਹੜੀ ਹੈ ਦੀਵਾਲੀ ਤੇ ਜਿਹੜੀ ਹੈ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋ ਸਕਦੀ ਹੈ। ਦੱਸ ਦਈਏ ਫਿਲਮ ਦੇ ਚੱਲਦੇ ਜਿਹੜੀ ਲੋਕਾਂ ਵਿੱਚ ਬੇਸਬਰੀਆਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਤੇ ਦੇਖਣਾ ਇਹ ਹੋਵੇਗਾ ਜਿਹੜੀ ਇਹ ਵੱਡੇ ਬਜਟ ਦੀਆਂ ਫਿਲਮਸ ਨੇ ਉਹ ਕਿਹੜੀ ਫਿਲਮ ਹੈ ਜਿਹੜੀ ਲੋਕਾਂ ਦੇ ਦਿਲ ਤੇ ਜਿਹੜੀ ਹੈ ਰਾਜ ਕਰੇ।